ਅੱਜ ਦਾ ਆਪਾਂ ਟਾਈਮ ਕਿਵੇਂ ਪਾਸ ਕਰਨਾ ਘਰ ਵਿੱਚ? ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਹੱਦੋਂ ਵੱਧ। ਤੇ ਦੂਸਰਾ, ਅੱਜ ਈਦ ਦੀਆਂ ਮੁਬਾਰਕਾਂ ਸਾਰੇ ਭੈਣ ਭਰਾਵਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠਿਆਂ ਨੂੰ, ਸਾਰਿਆਂ ਨੂੰ, ਜਿੰਨੇ ਵੀ ਮੇਰੇ ਚਾਹਣ ਵਾਲੇ ਭੈਣ ਭਰਾ ਨੇ, ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਚੜ੍ਹਦੀਆਂ ਕਲਾਂ ਵਿੱਚ ਰੱਖਣ ਸਾਰਿਆਂ ਨੂੰ, ਕਿਉਂਕਿ ਤਿਉਹਾਰ ਰਲ ਮਿਲ ਕੇ ਮਨਾਓ, ਸੋਹਣੇ ਲੱਗਦੇ ਆ ਭੈਣ ਭਰਾਵਾਂ ਦੇ ਨਾਲ ਨਾ। ਤੇ ਆਪਾਂ ਸੀਗੇ ਹੁਣ ਘਰ ਵਿੱਚ, ਲੱਗੇ ਆ ਮਾਲੀ ਤੋਂ ਗੁਲਾਬ ਦੇ ਬੂਟੇ ਲਗਵਾਉਣ। ਕੁਛ ਗਮਲਿਆਂ ਦੇ ਵਿੱਚ ਚੇਂਜ ਕਰਵਾਏ ਨੇ, ਕੁਛ ਨਵੇਂ ਲਾਉਣ ਲੱਗੇ ਆ, ਜਿਨ੍ਹਾਂ ਨੂੰ ਅੰਦਰ ਰੱਖਾਂਗੇ ਸ਼ੈੱਡ ਦੇ ਨੀਚੇ ਹੀ, ਕਿਉਂਕਿ ਬਾਹਰ ਤਪਸ਼ ਬਹੁਤ ਪੈਂਦੀ ਆ, ਬਹੁਤ ਹੀਟ ਵੱਧ ਗਈ। ਮਾਲੀ ਗਿਆ ਮੇਰਾ ਮਿੱਟੀ ਲੈਣ ਲਈ, ਗਮਲੇ ਨਵੇਂ ਮੰਗਾ ਕੇ ਰੱਖ ਲਏ ਆ। ਗਮਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹਦੀਆਂ ਗਲੀਆਂ ਦਾ ਹੋਣਾ ਬਹੁਤ ਜ਼ਰੂਰੀ ਆ। ਗਲੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋਣ। ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਵੀ ਨੀਚੇ ਕੱਢੀਆਂ ਨੇ, ਸਾਰਿਆਂ ਦੇ ਵਿੱਚ ਗਲੀਆਂ ਕੱਢੀਆਂ ਨੇ। ਤੇ ਇਹਨਾਂ ਦੇ ਉੱਪਰ ਛੋਟਾ ਛੋਟਾ ਕੋਈ ਨਾ ਕੋਈ ਟੁਕੜਾ ਰੱਖਾਂਗੇ ਤੇ ਫਿਰ ਇਹਦੇ ਵਿੱਚ ਪਾਈ ਜਾਓ ਮਿੱਟੀ, ਕਿਉਂਕਿ ਪਾਣੀ ਜਿੰਨਾ ਵੀ ਬੂਟੇ ਨੂੰ ਚਾਹੀਦਾ ਹੁੰਦਾ, ਉਹ ਤੋਂ ਜਿਹੜਾ ਐਕਸਟਰਾ ਪਾਣੀ ਆ, ਹੈ ਨਾ, ਜੇ ਸਪੇਸ ਹੋਊ, ਉਹ ਫਿਰ ਡਰੇਨ ਹੋ ਜਾਂਦਾ, ਨਹੀਂ ਤਾਂ ਬੂਟਿਆਂ ਦੀਆਂ ਜਿਹੜੀਆਂ ਜੜ੍ਹਾਂ ਨੇ, ਉਹ ਗਲਣ ਲੱਗ ਜਾਂਦੀਆਂ ਨੇ। ਤੇ ਆਪਾਂ ਮਿੱਟੀ ਪਾਵਾਂਗੇ ਵਧੀਆ, ਉਹ ਨਾਲ ਦੇ ਪਲਾਟ 'ਚ ਖੇਤ ਵਾਲੀ ਮਿੱਟੀ ਸਟਾਈ ਹੋਈ ਆ, ਉੱਥੋਂ ਲੈ ਕੇ ਆਉਂਦਾ ਮਾਲੀ, ਫਿਰ ਗਮਲਿਆਂ ਦੇ ਵਿੱਚ ਪਾਵਾਂਗੇ। ਤੇ ਸੋਹਣੇ ਸੋਹਣੇ ਬੂਟੇ ਗੁਲਾਬ ਦੇ ਆ, ਕਰੋਟੋਨਾ ਲਵਾਇਆ, ਲਿਲੀ ਫਲਾਵਰ ਨੂੰ ਵੀ ਆਪਣੇ ਨੂੰ ਹੁਣ ਡੋਡੀਆਂ ਆ ਗਈਆਂ। ਇਹਦੇ ਫੁੱਲ ਬਹੁਤ ਸੋਹਣੇ ਨਿਕਲਣਗੇ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਆਪਾਂ ਲਵਾਉਣੇ ਆ ਗੁਲਾਬ ਦੇ ਬੂਟੇ, ਲਿਆ ਕੇ ਰੱਖੇ ਹੋਏ ਨੇ ਆਪਣੇ। ਕਲਰ ਦੇਖੋ ਕਿੰਨੇ ਪਿਆਰੇ ਆ ਇਹਨਾਂ ਦੇ। ਘਰੇ ਜੇ ਜਗ੍ਹਾ ਹੈਗੀ ਆ ਤਾਂ ਤੁਹਾਨੂੰ ਫੁੱਲ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਆ, ਠੀਕ ਹੈ ਕਿ ਨਹੀਂ? ਨਾਲੇ ਤਾਂ ਸੋਹਣੇ ਲੱਗਦੇ, ਨਾਲੇ ਟਾਈਮ ਪਾਸ ਵਧੀਆ ਹੋ ਜਾਂਦਾ। ਲੈ ਆਓ, ਲੈ ਆਓ ਜੀ, ਲੈ ਆਓ, ਲੈ ਆਓ। ਇਹ ਚਾਰ ਪੰਜ ਬਾਲਟੀਆਂ ਹੋਣਗੀਆਂ ਨਾ।
हाँ जी।
ਹਾਂ, ਫਿਰ ਹਾਰਡ ਹੋ ਜਾਂਦੀ ਆ। ਨਾ, ਕੋਈ ਨਾ, ਕੋਈ ਨਾ। ਹਾਂ, ਆ ਲਓ, ਥੱਲੇ ਗਲੀ ਦੇ ਉੱਪਰ ਇਦਾਂ ਰੋੜੀ ਰੱਖਤੀ ਆ।
अगर पानी निकलने को हो तो जॉइंट कर दूं?
ਕੁਛ ਵੀ।
हाँ। मैं काम कर दूंगा।
ਹਾਂ, ਪਾਣੀ ਉਹ ਵਧੀਆ ਨਿਕਲਣ ਦੇ, ਛੋਟੀ ਕਰ ਦੇ ਚਾਹੇ, ਹੈ ਨਾ, ਜਿਹੜਾ ਐਕਸਟਰਾ ਪਾਣੀ ਆ ਉਹ ਬਾਹਰ ਨਿਕਲ ਜਵੇ। ਹਾਂ, ਹਿਸਾਬ ਜਿਹੇ ਦੀ ਰੱਖੋ।
ਹਾਂ, ਹਿਸਾਬ ਦੀ। ਆਹ ਦੇਖੋ, ਹਾਂ, ਇਹਨੂੰ ਤੋੜ ਕੇ ਰੱਖਣਾ ਗਲੀ ਦੇ ਉੱਪਰ।
मगर अगर थोड़ा पानी अगर निकले तो घबराना नहीं।
ਦੋ ਪੀਸ ਕਰਕੇ। ਹਾਂ, ਜਿਹੜਾ ਪਾਣੀ ਆ ਐਕਸਟਰਾ, ਉਹ ਡਰੇਨ ਹੋ ਜੇ ਗਮਲਿਆਂ ਚੋਂ, ਬੂਟਿਆਂ ਦੀਆਂ ਜੜ੍ਹਾਂ ਨਾ ਗਲਣ। ਹਾਂ, ਇਦਾਂ ਹੀ ਆ ਦੇਖੋ, ਇਦਾਂ ਹੀ ਇਹ ਜਾਊਗੀ। ਸਾਰੀਆਂ ਗਲੀਆਂ ਇਦਾਂ ਕਵਰ ਕਰ ਦੇਣੀਆਂ ਨੇ, ਨੀਚੇ ਕੋਈ ਨਾ ਕੋਈ ਰੋੜੀਆਂ ਰੱਖ ਕੇ। ਇੱਕ ਪੂਰੀ ਵੱਡੀ ਨਹੀਂ ਰੱਖਣੀ, ਉਹਨਾਂ ਨੂੰ ਦੋ ਪੀਸ ਕਰਕੇ ਰੱਖਣੇ ਆ, ਤਾਂ ਜੋ ਜਿਹੜਾ ਐਕਸਟਰਾ ਪਾਣੀ ਆ ਉਹ ਡਰੇਨ ਹੋ ਜਾਵੇ। ਹੁਣ ਪਾਈ ਜਾਊਗੀ ਮਿੱਟੀ। ਇਹਦੇ ਵਿੱਚ ਆਲਰੇਡੀ ਖਾਦ ਪਹਿਲਾਂ ਹੀ ਆ ਤੇ ਨਾਲ ਰੇਤਾ ਮਿਕਸ ਕੀਤਾ ਹੋਇਆ। ਕੋਈ ਨਾ, ਕੋਈ ਨਾ, ਪਾ ਦੇ। ਹਾਂ, ਅੱਜ ਹੀ ਸਿਰ ਧੋਤਾ ਸੀ ਤਾਜ਼ਾ ਤਾਜ਼ਾ। ਹੁਣ ਲਾਵਾਂਗੇ ਰੰਗ ਬਰੰਗੇ ਗੁਲਾਬ। ਇਹਨਾਂ ਸਾਰਿਆਂ ਗਮਲਿਆਂ ਦੇ ਵਿੱਚ ਨਵੇਂ ਲੱਗਣਗੇ ਬੂਟੇ। ਹਾਈਬ੍ਰਿਡ ਗੁਲਾਬ ਸਾਰੇ। ਅਲੱਗ-ਅਲੱਗ ਰੰਗਾਂ ਦੇ ਲਾਵਾਂਗੇ ਜਿਹੜੇ। ਹਾਂ, ਇਹ ਆਪਣੇ ਕੋਲ ਪੰਜ ਰੰਗਾਂ ਦੇ ਆ ਨਾ। ਫਿਰ ਜਿਹੜੇ ਹੋਰ ਰੰਗ ਵਧੀਆ ਸੋਹਣੇ ਆਉਣਗੇ, ਉਹ ਲੈ ਕੇ ਲਾਵਾਂਗੇ। ਸੈਂਟਰ 'ਚ ਬਸ ਵਿੰਗਾ ਨਾ ਹੋਵੇ ਬੂਟਾ ਕੋਈ ਵੀ। ਹਾਂ ਹਾਂ, ਠੀਕ ਆ, ਸਹੀ ਆ, ਸਹੀ ਆ। ਥੱਲਿਓਂ ਗਲੀ ਦਾ ਸਿੱਧਾ ਰੱਖ ਕੇ ਜੇ ਹਨਾ। ਲਓ ਜੀ, ਇੱਕ ਗਮਲੇ ਦੇ ਵਿੱਚ ਇੱਕ ਪੈ ਜਾਣੀ ਆ ਬਾਲਟੀ। ਪੰਜ ਗੁਲਾਬ ਬੀਜਣੇ ਆ, ਮਾਲੀ ਦੇ ਲੱਗਣਗੇ ਪੰਜ ਗੇੜੇ ਪੰਜ ਬੂਟਿਆਂ ਲਈ। ਉਹ ਦੂਸਰੇ ਉਹ ਚਿੱਟੇ ਗਮਲੇ ਚੋਂ ਵੀ ਉਹ ਚੋਂ ਕੱਢ ਲੈਣਾ ਸੀ ਜਿਹੜਾ ਕੰਧ ਤੇ ਰੱਖਿਆ ਸੀ ਆਪਾਂ ਉਹ। ਹਾਂ, ਮਿੱਟੀ ਉਹਦੇ 'ਚ ਵੀ ਹੈਗੀ ਆ।
अरे है, कोई काम में आ जाओ कभी।
ਹਾਂ, ਉਹ ਛੋਟੇ ਗਮਲਿਆਂ 'ਚ ਪਾ ਲਾਂਗੇ।
कुछ लगाओगे तो परेशानी।
ਹਾਂ, ਇਹ ਤਾਂ ਹੈਗਾ। ਲਓ ਜੀ, ਪੀਲਾ ਗੁਲਾਬ ਲੱਗ ਗਿਆ ਆਪਣਾ। ਬੋਗਨਵਿਲੀਆ ਵੀ ਲਵਾਈਆਂ ਨੇ ਬੇਲਾਂ, ਬਾਕੀ ਛੱਤ ਤੇ ਲੱਗੀਆਂ ਹੋਈਆਂ ਨੇ ਤੇ ਉਹ ਅਲੱਗ-ਅਲੱਗ ਕਲਰਾਂ ਦੀਆਂ ਗੁੱਛਿਆਂ ਵਾਲੀਆਂ। ਆਹ ਯੈਲੋ ਫਲਾਵਰ ਲੱਗੇ ਆ ਇਹਨੂੰ, ਇਹ ਯੈਲੋ ਕਲਰ ਦੀ ਆ। ਰੈੱਡ ਵਾਲੀ ਇਹ ਚੇਂਜ ਕਰਨੀ ਪੈਣੀ ਆ ਮਾਲੀ ਤੋਂ ਬੀਜਣ ਦੇ ਟਾਈਮ, ਇਹ ਤੋਂ ਥੋੜ੍ਹੀ ਇਹਦੀ ਜੜ ਕੱਟੀ ਗਈ ਸੀ। ਬਾਕੀ ਨਾਲ ਦੀ ਨਾਲ ਛੰਗਾਈ ਕਰੋ ਬੂਟਿਆਂ ਦੀ, ਜਿੰਨੀ ਵੀ ਕਰਨ ਵਾਲੀ ਹੁੰਦੀ ਆ। ਤੇ ਸੋਹਣੇ ਸੋਹਣੇ ਰੰਗਾਂ ਦੇ ਫੁੱਲ, ਜਿਨ੍ਹਾਂ ਨੂੰ ਦੇਖ ਕੇ ਮਨ ਖੁਸ਼ ਹੋ ਜਾਵੇ। ਆਹ ਵੀ ਡਬਲ ਸ਼ੇਡਡ ਆ, ਵਿੱਚੋਂ ਰੈੱਡ ਆ। ਆਹ ਦੇਖੋ ਕਲਰ ਤੇ ਆਹ ਔਰੇਂਜ ਕਲਰ ਆ, ਆਹ ਮਿਕਸ ਕਲਰ ਆ ਆਪਣਾ।
ਇਸ ਮੈਨੂੰ ਸੋਹਣੇ ਰੰਗ ਲੱਗੇ ਸੀ, ਪੰਜ ਬੂਟੇ ਲੈ ਕੇ ਆਈ ਸੀ ਤੇ ਯੈਲੋ ਲੱਗ ਚੁੱਕੇ ਆ। ਇਦਾਂ ਹੀ ਆਪਾਂ ਬੂਟੇ ਲਾ ਕੇ ਆਪਣਾ ਕਰਾਂਗੇ ਟਾਈਮ ਪਾਸ, ਨਾਲੇ ਸੋਹਣੇ ਲੱਗਣਗੇ ਤੇ ਗਰਮੀ ਤੋਂ ਬਚਾ ਕੇ ਇਹਨਾਂ ਨੂੰ ਛਾਂ ਵਾਲੀ ਜਗ੍ਹਾ ਹੈਗੀ ਆ ਤਾਂ ਉੱਥੇ ਰੱਖ ਲਓ, ਉੱਥੇ ਸੋਹਣੇ ਰਹਿੰਦੇ ਆ ਬੂਟੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਪੈਣ ਲੱਗ ਗਈ ਆ। ਪਾਣੀ ਹਮੇਸ਼ਾ ਬੂਟਿਆਂ ਨੂੰ ਸ਼ਾਮ ਦੇ ਟਾਈਮ ਦੇਵੋ, ਦਿਨੇ ਕਦੇ ਵੀ ਗਰਮੀ 'ਚ ਪਾਣੀ ਨਾ ਦਿਓ ਬੂਟਿਆਂ ਨੂੰ। ਚੈਨਲ ਤੇ ਹੋਰ ਵੀ ਸ਼ਾਰਟ ਵੀਡੀਓਜ਼ ਪਾਈਆਂ ਹੁੰਦੀਆਂ ਨੇ, ਦੂਸਰੀਆਂ ਵੀ ਰੈਸਪੀਜ਼ ਦੀਆਂ ਪਾਈਆਂ ਹੁੰਦੀਆਂ ਨੇ, ਐਕਸਰਸਾਈਜ਼ ਦੀਆਂ ਪਾਈਆਂ ਹੁੰਦੀਆਂ ਨੇ, ਉਹ ਵੀ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਉਹ ਜ਼ਰੂਰ ਕਰੋ ਤੇ ਤੁਹਾਨੂੰ ਇਦਾਂ ਹੀ ਹੋਰ ਵਧੀਆ ਵਧੀਆ ਵੀਡੀਓ ਦਿਖਾਇਆ ਕਰਾਂਗੇ ਹੋਰ ਵੀ ਨਾਲ। ਜ਼ਿਆਦਾ ਕੋਸ਼ਿਸ਼ ਹੁੰਦੀ ਹੈ ਬੱਚਿਆਂ ਨੂੰ ਅੱਗੇ ਲੈ ਕੇ ਆਉਣ ਦੀ, ਗੇਮਾਂ ਵੱਲ ਧਿਆਨ ਦੇਣ, ਤਾਂ ਜੋ ਉਹਨਾਂ ਦੇ ਮਾਪੇ ਵੀ ਸੌਖੇ ਰਹਿਣ ਤੇ ਆਪ ਵੀ ਖੁਸ਼ ਰਹਿਣ, ਤੰਦਰੁਸਤ ਰਹਿਣ। ਚਲੋ ਜੀ, ਮਾਲੀ ਹੁਣ ਕਰੂਗਾ ਆਪਣਾ ਕੰਮ, ਆਪਾਂ ਦੇਖਾਂਗੇ ਆਪਣਾ ਹੁਣ ਟਾਈਮ ਪਾਸ ਕਰਾਂਗੇ ਟੀਵੀ ਦੇਖ ਕੇ। ਦਿਨੇ ਆਪਣਾ ਲਾ ਲਈਦੇ ਨੇ ਕੈਮਰੇ ਚੱਲਦੇ ਰਹਿੰਦੇ ਆ, ਨਾਲ ਆਪਾਂ ਇੰਜੋਏ ਕਰ ਲਈਦਾ ਆਪਣਾ ਟੀਵੀ ਦੇਖ ਕੇ, ਟਾਈਮ ਪਾਸ। ਕੁਛ ਵੀ ਦੇਖੋ ਆਪਣਾ, ਆਪਣੇ ਕੰਮ ਕਰੋ, ਠੀਕ ਹੈ ਨਾ? ਇੱਦਾਂ ਹੀ ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਭੈਣ ਭਰਾਵਾਂ ਨੂੰ, ਤੇ ਚੜ੍ਹਦੀ ਕਲਾ 'ਚ ਰਹੋ ਆਪਣੀ। ਤੇ ਮਿਲਾਂਗੇ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ, ਤਦ ਤੱਕ ਰੱਖੋ ਧਿਆਨ ਆਪਣਾ। ਤੇ ਆਪਾਂ ਹੁਣ ਆਪਣਾ ਪੀ ਲਈਏ ਪਾਣੀ ਧਾਣੀ ਤੇ ਮਿਲਾਂਗੇ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਦੂਸਰਾ, ਪਾਣੀ ਹਮੇਸ਼ਾ ਕੱਚ ਦੇ ਭਾਂਡੇ 'ਚ ਰੱਖੋ, ਪਲਾਸਟਿਕ ਦੀਆਂ ਬੋਟਲਾਂ ਨਾ ਵਰਤੋ, ਇਹੀ ਰਿਕੁਐਸਟ ਹੈ। ਓਕੇ ਜੀ, ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ, ਰੱਬ ਰਾਖਾ।